ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel road to Punjab ਉੱਪਰ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਆਪਣੀ ਐਕਟਿੰਗ ਨਾਲ ਲੋਕਾਂ ਦੇ ਚਿਹਰਿਆਂ 'ਤੇ ਖੁਸ਼ੀ ਲਿਆਉਣ ਵਾਲੇ ਅਤੇ ਆਪਣੀ ਮਿਹਨਤ ਸਦਕਾ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਪੰਜਾਬੀ ਇੰਡਸਟਰੀ ਤੱਕ ਦਾ ਸਫ਼ਰ ਤੈਅ ਕਰਨ ਵਾਲੇ ਪਿੰਡੀ ਵਾਲੇ ਧੂਤੇ ਦੇ ਜੀਵਨ, ਉਹਨਾਂ ਦੇ ਕਰੀਅਰ ਅਤੇ ਸਟਰਗਲਿੰਗ ਲਾਈਫ ਬਾਰੇ। ਇਸ ਲਈ ਦੋਸਤੋ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਦੋਸਤੋ, ਧੂਤੇ ਦਾ ਜਨਮ ਪਿੰਡ ਲੌਂਗੋਵਾਲ ਦੇ ਨੇੜੇ ਢਿੱਲਵਾਂ ਪਿੰਡੀ ਕੇਹਰ ਸਿੰਘ ਵਾਲੀ, ਜ਼ਿਲ੍ਹਾ ਸੰਗਰੂਰ ਵਿਖੇ ਹੋਇਆ। ਤੁਹਾਨੂੰ ਦੱਸ ਦਈਏ ਕਿ ਪਿੰਡੀ ਤੋਂ ਭਾਵ ਪਿੰਡ ਦੇ ਨੇੜੇ ਪੈਂਦੇ ਵੀਹ ਪੱਚੀ ਘਰਾਂ ਦਾ ਕਬੀਲਾ, ਜੋ ਕਿ ਪਿੰਡ ਤੋਂ ਥੋੜ੍ਹੀ ਦੂਰ ਖੇਤਾਂ ਵਿੱਚ ਹੁੰਦਾ ਹੈ। ਇਸ ਤਰ੍ਹਾਂ ਧੂਤੇ ਦਾ ਜਨਮ ਲੌਂਗੋਵਾਲ ਦੇ ਨੇੜੇ ਪਿੰਡੀ ਵਿਖੇ ਹੋਇਆ। ਧੂਤੇ ਦਾ ਅਸਲ ਨਾਮ ਸੁਖਵਿੰਦਰ ਸਿੰਘ ਹੈ, ਪਰ ਇਹਨਾਂ ਨੇ ਆਪਣੇ ਐਕਟਿੰਗ ਕਰੀਅਰ ਦੀ ਸ਼ੁਰੂਆਤ ਧੂਤੇ ਦੇ ਨਾਮ ਨਾਲ ਕੀਤੀ ਸੀ ਅਤੇ ਅੱਜ ਇਹ ਉਸੇ ਨਾਮ ਨਾਲ ਮਸ਼ਹੂਰ ਹੈ। ਧੂਤੇ ਨੇ ਆਪਣੀ ਸਕੂਲੀ ਪੜ੍ਹਾਈ ਲੌਂਗੋਵਾਲ ਸਰਕਾਰੀ ਸਕੂਲ ਤੋਂ ਪੂਰੀ ਕੀਤੀ। ਉਸ ਤੋਂ ਬਾਅਦ ਧੂਤੇ ਨੇ ਰਣਵੀਰ ਕਾਲਜ ਸੰਗਰੂਰ ਵਿੱਚ ਦਾਖਲਾ ਲਿਆ। ਧੂਤੇ ਨੂੰ ਸ਼ੁਰੂ ਤੋਂ ਹੀ ਕਿਸੇ ਨਾ ਕਿਸੇ ਦੀ ਨਕਲ ਕਰਨ ਦੀ ਆਦਤ ਸੀ। ਇੱਕ ਵਾਰ ਸਕੂਲ ਵਿੱਚ ਯੂਥ ਫੈਸਟੀਵਲ ਹੋਣ ਵਾਲਾ ਸੀ ਅਤੇ ਧੂਤੇ ਦੀ ਮੁਲਾਕਾਤ ਜੱਸੇ ਅਤੇ ਉਹਦੇ ਸਾਥੀਆਂ ਨਾਲ ਹੋਈ, ਜਿਹੜੇ ਆਪਣੀ ਟੀਮ ਨਾਲ ਕਾਲਜ ਵਿੱਚ ਥੀਏਟਰ ਕਰਦੇ ਹੁੰਦੇ ਸੀ। ਇੱਕ ਵਾਰ ਕਾਲਜ ਵਿੱਚ ਯੂਥ ਫੈਸਟੀਵਲ ਹੋਣ ਵਾਲਾ ਸੀ ਅਤੇ ਧੂਤੇ ਦੀ ਮੁਲਾਕਾਤ ਜੱਸੇ ਅਤੇ ਉਹਦੇ ਸਾਥੀਆਂ ਨਾਲ ਹੋਈ, ਜਿਹੜੇ ਆਪਣੀ ਟੀਮ ਨਾਲ ਕਾਲਜ ਵਿੱਚ ਥੀਏਟਰ ਕਰਦੇ ਹੁੰਦੇ ਸੀ। ਜੱਸੇ ਨੇ ਧੂਤੇ ਨੂੰ ਯੂਥ ਫੈਸਟੀਵਲ ਵਿੱਚ ਪਾਰਟੀਸਪੇਟ ਕਰਨ ਲਈ ਕਿਹਾ, ਪਰ ਧੂਤੇ ਦੀ ਆਵਾਜ਼ ਘੱਟ ਹੋਣ ਕਰਕੇ ਸਿਲੈਕਸ਼ਨ ਨਾ ਹੋਈ, ਕਿਉਂਕਿ ਨੁੱਕੜ ਨਾਟਕ ਲਈ ਤੇਜ਼ ਆਵਾਜ਼ ਦੀ ਲੋੜ ਹੁੰਦੀ ਹੈ। ਇਸ ਗੱਲ ਤੋਂ ਧੂਤਾ ਬਹੁਤ ਨਾਰਾਜ਼ ਹੋਇਆ, ਪਰ ਜੱਸੇ ਨੇ ਕਿਹਾ ਕਿ ਤੂੰ ਹਿੰਮਤ ਨਾ ਹਾਰ, ਮਿਹਨਤ ਕਰਦਾ ਰਹਿ। ਤੁਹਾਨੂੰ ਦੱਸ ਦਈਏ ਕਿ ਧੂਤਾ ਡਿਪਰੈਸ਼ਨ ਵਿੱਚ ਚਲਾ ਗਿਆ ਸੀ ਜਦੋਂ ਕਾਲਜ ਵਿੱਚ ਪੜ੍ਹਦਿਆਂ ਇਹਨਾਂ ਦੇ ਦਾਦੇ ਨੂੰ ਕੈਂਸਰ ਹੋ ਗਿਆ ਸੀ, ਤਾਂ ਧੂਤਾ ਦਿਨ ਰਾਤ ਉਹਨਾਂ ਦੀ ਸੇਵਾ ਕਰਦਾ ਸੀ, ਪਰ ਉਸ ਦਾ ਦਾਦਾ ਨਹੀਂ ਬਚਿਆ। ਇਸ ਗੱਲ ਦਾ ਧੂਤੇ ਨੂੰ ਬਹੁਤ ਵੱਡਾ ਸਦਮਾ ਲੱਗਾ ਸੀ। ਆਪਣੇ ਦਾਦੇ ਦੀ ਮੌਤ ਤੋਂ ਬਾਅਦ ਧੂਤੇ ਦੇ ਘਰਦਿਆਂ ਨੇ ਉਸ ਨੂੰ ਕਮਾ ਕੇ ਲਿਆਉਣ ਲਈ ਕਿਹਾ। ਫਿਰ ਧੂਤਾ ਸੰਗਰੂਰ ਵਿੱਚ ਇੱਕ ਵਕੀਲ ਕੋਲ ਮੁਨਸ਼ੀ ਦੇ ਤੌਰ 'ਤੇ ਕੰਮ ਕਰਨ ਲੱਗਾ, ਪਰ ਤਨਖਾਹ ਬਹੁਤ ਘੱਟ ਸੀ, ਜਿਸ ਕਰਕੇ ਧੂਤੇ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਸੀ। ਇੱਕ ਵਾਰ ਧੂਤਾ ਅਤੇ ਜੱਸਾ ਆਪਸ ਵਿੱਚ ਗੱਲਾਂ ਕਰ ਰਹੇ ਸੀ। ਜੱਸੇ ਨੇ ਧੂਤੇ ਨੂੰ ਦੱਸਿਆ ਕਿ ਉਹ ਸ਼ਾਰਟ ਫਿਲਮਾਂ ਬਣਾਉਣ ਦਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ, ਜੇਕਰ ਉਹ ਚਾਹੇ ਤਾਂ ਉਹਨਾਂ ਦੇ ਨਾਲ ਕੰਮ ਕਰ ਸਕਦਾ ਹੈ। ਧੂਤੇ ਨੇ ਹਾਂ ਕਰ ਦਿੱਤੀ, ਕਿਉਂਕਿ ਧੂਤੇ ਲਈ ਇਹ ਇੱਕ ਸੁਨਹਿਰੀ ਮੌਕਾ ਸੀ। ਤਾਂ ਫਿਰ ਧੂਤੇ ਨੇ ਮੁਨਸ਼ੀ ਦੇ ਕੰਮ ਤੋਂ ਛੁੱਟੀਆਂ ਲੈ ਲਵਾ ਕੇ ਜੱਸੇ ਨਾਲ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ ਸੀ। ਜੱਸੇ ਤੇ ਇੰਦਰ ਹੋਰਾਂ ਨਾਲ ਮਿਲ ਕੇ ਧੂਤੇ ਨੇ ਸਭ ਤੋਂ ਪਹਿਲਾਂ ਅਨੋਖਾ ਕਬਾੜੀਆ ਸ਼ਾਰਟ ਫਿਲਮ ਦੇ ਨਾਲ ਆਪਣੀ ਐਕਟਿੰਗ ਕਰੀਅਰ ਦੀ ਸ਼ੁਰੂਆਤ ਕੀਤੀ।
ਇਹ short film Jatt beat record channel ਉੱਤੇ ਰਿਲੀਜ਼ ਹੋਈ ਸੀ। ਇਸ ਫਿਲਮ ਵਿੱਚ ਰੋਲ ਕਰਨ ਲਈ ਧੂਤੇ ਨੂੰ ਪੰਜ ਸੌ ਰੁਪਏ ਮਿਲੇ ਸੀ, ਜਿਸ ਨਾਲ ਧੂਤੇ ਨੂੰ ਬੜੀ ਖੁਸ਼ੀ ਹੋਈ ਸੀ। ਇਸ ਤਰ੍ਹਾਂ ਧੂਤੇ ਨੇ ਇੰਦਰ ਤੇ ਜੱਸੇ ਨਾਲ ਮਿਲ ਕੇ ਸ਼ਾਰਟ ਫਿਲਮਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸ਼ੁਰੂ ਵਿੱਚ ਧੂਤੇ ਨੂੰ ਮਜ਼ਾਕ ਦਾ ਪਾਤਰ ਬਣਨਾ ਪਿਆ, ਕਿਉਂਕਿ ਜਿਨ੍ਹਾਂ ਸ਼ਾਰਟ ਫਿਲਮਾਂ 'ਚ ਧੂਤਾ ਕੰਮ ਕਰਦਾ ਸੀ, ਉਹਨਾਂ 'ਤੇ ਵਿਊਜ਼ ਘੱਟ ਆਉਂਦੇ ਸੀ, ਜਿਸ ਕਰਕੇ ਲੋਕ ਅਕਸਰ ਧੂਤੇ ਨੂੰ ਤਾਅਨੇ ਮਾਰਦੇ ਸੀ। ਪਰ ਧੂਤੇ ਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ ਤੇ ਆਪਣੇ ਕੰਮ 'ਤੇ ਟਿਕਿਆ ਰਿਹਾ। ਵੋਟਾਂ ਦੇ ਦਿਨਾਂ 'ਚ ਭਗਵੰਤ ਮਾਨ ਇਹਨਾਂ ਦੇ ਏਰੀਏ 'ਚ ਭਾਸ਼ਣ ਦੇਣ ਆਇਆ ਸੀ, ਤਾਂ ਧੂਤੇ ਨੇ ਆਪਣੇ ਦੋਸਤਾਂ ਨਾਲ ਮੋਟਰਸਾਈਕਲ 'ਤੇ ਆਉਂਦੇ ਹੋਏ ਉਹ ਭਾਸ਼ਣ ਸੁਣਿਆ ਸੀ। ਭਾਸ਼ਣ ਸੁਣ ਕੇ ਧੂਤੇ ਨੇ ਦੋਸਤਾਂ ਨੂੰ ਭਗਵੰਤ ਮਾਨ ਦੀ ਐਕਟਿੰਗ ਕਰਕੇ ਬਹੁਤ ਹਸਾਇਆ। ਉਸ ਤੋਂ ਬਾਅਦ ਉਸਦੇ ਦੋ ਦੋਸਤਾਂ ਨੇ ਉਸਦੀ ਰੀਲ ਬਣਾ ਕੇ ਸੋਸ਼ਲ ਮੀਡੀਆ ਉੱਪਰ ਅਪਲੋਡ ਕਰ ਦਿੱਤੀ, ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋਈ, ਜਿਸ ਤੋਂ ਬਾਅਦ ਇੰਦਰ ਨਾਲ ਧੂਤੇ ਨੇ ਭਗਵੰਤ ਮਾਨ ਦੀ ਐਕਟਿੰਗ ਕੀਤੀ, ਜਿਸ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ। ਉਸ ਤੋਂ ਬਾਅਦ ਧੂਤੇ ਨੇ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਆਪਣੀ ਟੀਮ ਨਾਲ ਲਗਾਤਾਰ ਕੰਮ ਕਰਦਾ ਰਿਹਾ। ਧੂਤੇ ਨੇ ਜ਼ਿਆਦਾਤਰ ਹਾਸੀ ਵਾਲੀਆਂ ਵੀਡੀਓ ਹੀ ਬਣਾਈਆਂ ਸੀ, ਕਿਉਂਕਿ ਇਹੀ ਲੋਕ ਜ਼ਿਆਦਾ ਪਸੰਦ ਕਰਦੇ ਸੀ। ਐਕਟਿੰਗ ਤੋਂ ਇਲਾਵਾ ਧੂਤੇ ਨੂੰ ਗੀਤ ਲਿਖਣ ਦਾ ਵੀ ਬਹੁਤ ਸ਼ੌਂਕ ਸੀ ਤੇ ਧੂਤੇ ਨੇ ਆਪਣੇ ਲਿਖੇ ਗੀਤਾਂ ਕਈ ਸਿੰਗਰਾਂ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਪਾਸਿਓਂ ਧੂਤੇ ਨੂੰ ਕੋਈ ਉਮੀਦ ਨਾ ਦਿਖੀ। ਇੱਕ ਵਾਰ ਧੂਤੇ ਨੇ ਗੁਲਾਬ ਸਿੱਧੂ ਦੇ ਨਵੇਂ ਗਾਣੇ 'ਤੇ ਫਨੀ ਰੀਲ ਬਣਾ ਕੇ ਸ਼ੇਅਰ ਕਰ ਦਿੱਤੀ, ਜੋ ਕਿ ਬਹੁਤ ਜ਼ਿਆਦਾ ਵਾਇਰਲ ਹੋਈ ਤੇ ਗੁਲਾਬ ਸਿੱਧੂ ਤੱਕ ਪਹੁੰਚ ਗਈ। ਪਹਿਲਾਂ ਤਾਂ ਵੀਡੀਓ ਦੇਖ ਕੇ ਗੁਲਾਬ ਸਿੱਧੂ ਬਹੁਤ ਹੱਸਿਆ ਤੇ ਫਿਰ ਧੂਤੇ ਨੂੰ ਮੈਸੇਜ ਕੀਤਾ। ਉਸ ਤੋਂ ਬਾਅਦ ਉਹਨਾਂ ਦੀ ਆਪਸ ਵਿੱਚ ਗੱਲ ਹੋਣੀ ਸ਼ੁਰੂ ਹੋ ਗਈ ਸੀ। ਇੱਕ ਵਾਰ ਗੁਲਾਬ ਸਿੱਧੂ ਧੂਤੇ ਨੂੰ ਮਿਲਣ ਉਸ ਦੇ ਘਰ ਆਇਆ ਤੇ ਉਸਨੇ ਧੂਤੇ ਦੀ ਐਕਟਿੰਗ ਦੀ ਬਹੁਤ ਤਾਰੀਫ ਕੀਤੀ। ਫਿਰ ਗੁਲਾਬ ਸਿੱਧੂ ਧੂਤੇ ਦਾ ਇੰਗਲੈਂਡ ਦਾ ਵੀਜ਼ਾ ਲਵਾ ਕੇ ਉਸ ਨੂੰ ਆਪਣੇ ਨਾਲ ਇੰਗਲੈਂਡ ਲੈ ਗਿਆ। ਇਸ ਤਰ੍ਹਾਂ ਗੁਲਾਬ ਸਿੱਧੂ ਕਰਕੇ ਧੂਤੇ ਦਾ ਪਹਿਲੀ ਵਾਰ ਇੰਗਲੈਂਡ ਵਿੱਚ ਕਾਮੇਡੀ ਸ਼ੋਅ ਲੱਗਿਆ। ਇੰਗਲੈਂਡ ਤੋਂ ਬਾਅਦ ਧੂਤਾ ਆਸਟ੍ਰੇਲੀਆ ਚਲਾ ਗਿਆ। ਲਗਭਗ ਇੱਕ ਮਹੀਨਾ ਵਿਦੇਸ਼ ਰਹਿਣ ਤੋਂ ਬਾਅਦ ਜਦੋਂ ਹੀ ਧੂਤਾ ਪੰਜਾਬ ਪਰਤਿਆ ਤਾਂ ਉਸ ਨੂੰ Diljit Dosanjh ਦੀ ਜੱਟ ਐਂਡ ਜੂਲੀਅਟ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਧੂਤੇ ਨੂੰ ਇਸ ਫਿਲਮ ਵਿੱਚ ਕੰਮ ਕਰਨ ਦਾ ਮੌਕਾ ਜੱਟ ਐਂਡ ਜੂਲੀਅਟ ਥ੍ਰੀ ਦੇ ਰਾਈਟਰ ਜਗਦੀਪ ਸਿੱਧੂ ਨੇ ਦਿੱਤਾ ਸੀ ਅਤੇ ਪੰਜਾਬੀ ਇੰਡਸਟਰੀ ਵਿੱਚ ਇਹ ਧੂਤੇ ਦੀ ਡੈਬਿਊ ਫਿਲਮ ਸੀ, ਜਿਸ ਵਿੱਚ ਧੂਤੇ ਦੀ ਐਕਟਿੰਗ ਨੂੰ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ। ਫਿਲਮਾਂ ਤੋਂ ਬਿਨਾਂ ਧੂਤੇ ਨੇ ਪੰਜਾਬੀ ਗਾਣਿਆਂ 'ਚ ਵੀ ਫੀਚਰਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਜੇਕਰ ਧੂਤੇ ਦੇ ਵਿਆਹ ਦੀ ਗੱਲ ਕਰੀਏ ਤਾਂ ਧੂਤਾ ਹਜੇ ਤੱਕ ਕੁਆਰਾ ਹੈ। ਸੋ ਦੋਸਤੋ, ਧੂਤਾ ਆਪਣੀ ਮਿਹਨਤ ਦੇ ਨਾਲ ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਛੋਟੇ ਜਿਹੇ ਪਿੰਡ ਤੋਂ ਪੰਜਾਬੀ ਇੰਡਸਟਰੀ ਤੱਕ ਪਹੁੰਚ ਗਿਆ। ਸੋ ਦੋਸਤੋ, ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਹੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸ਼ੇਅਰ ਜ਼ਰੂਰ ਕਰਿਓ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ YouTube channel road to Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।